ਅੱਜ ਦੀ ਕਹਾਣੀ ਇੱਕ ਐਵੇਂ ਦੇ ਸ਼ਖਸ ਦੀ ਕਹਾਣੀ ਹੈ ਜਿਹੜਾ ਇੱਕ ਮਾਮੂਲੀ ਜਿਹੇ ਘਰ ਚੋਂ ਉੱਠਿਆ ਤੇ ਕਰੋੜਪਤੀ ਬਣਿਆ। 100 ਨਹੀਂ, 200 ਨਹੀਂ, ਬਲਕਿ 2900 ਕਰੋੜ ਦਾ ਉਹ ਮਾਲਕ ਬਣਿਆ ਤੇ ਉਹਨੇ ਦੋ ਵਿਆਹ ਵੀ ਕਰਵਾਏ। ਪਰ ਉਹਨੇ ਇੱਥੇ ਐਵੇਂ ਦੀ ਕਿਹੜੀ ਗਲਤੀ ਕੀਤੀ ਜਿਹੜੀ ਗਲਤੀ ਨੇ ਉਹਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਬਦਲ ਕੇ ਰੱਖ ਦਿੱਤਾ ਤੇ ਉਹਨੂੰ ਅਖੀਰ 'ਚ ਜੇਲ੍ਹ ਜਾਣਾ ਪਿਆ ਤੇ ਜੇਲ੍ਹ ਜਾਣ ਦੇ ਦੌਰਾਨ ਹੀ ਹੈ ਜਿਹੜੀ ਉਹਦੀ ਉਹ ਮੌਤ ਹੋ ਜਾਂਦੀ ਹੈ। ਆਖਰ ਕੀ ਉਹਨੇ ਐਵੇਂ ਦੀ ਗਲਤੀ ਕੀਤੀ ਜਿਹਨੇ ਉਹਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਤਬਾਹ ਕਰਕੇ ਰੱਖਤਾ? ਦੱਸਦੇ ਹਾਂ ਤੁਹਾਨੂੰ ਅੱਗੇ ਇਸ ਕਹਾਣੀ ਦੇ ਵਿੱਚ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ 5 ਅਗਸਤ 1947 ਨੂੰ ਤਮਿਲਨਾਡੂ ਦੇ ਇੱਕ ਛੋਟੇ ਜਿਹੇ ਪਿੰਡ ਤੋਂ। ਇੱਥੇ ਇੱਕ ਲੜਕੇ ਦਾ ਜਨਮ ਹੁੰਦਾ ਹੈ ਜਿਹਦਾ ਨਾਮ ਰੱਖਿਆ ਜਾਂਦਾ ਆ ਪੀ ਰਾਜਗੋਪਾਲ। ਇਹਦੀ ਜਿਹੜੀ ਫੈਮਿਲੀ ਹੁੰਦੀ ਹੈ ਉਹ ਖੇਤੀਬਾੜੀ ਦੇ ਨਾਲ ਸੰਬੰਧਿਤ ਹੁੰਦੀ ਹੈ ਤੇ ਇਹ ਵੀ ਅੱਗੇ ਚੱਲ ਕੇ ਜੋ ਆਪਣੇ ਮਾਪਿਓ ਦੇ ਨਾਲ ਹੈ ਜਿਹੜਾ ਖੇਤੀਬਾੜੀ ਹੀ ਕਰਦਾ ਸੀਗਾ। ਤੇ ਹੁਣ ਹੁੰਦਾ ਕੀ ਹੈ, ਸਮਾਂ ਆਉਂਦਾ 1973 ਦਾ। ਇਹ ਜਿਹੜਾ ਪੀ ਰਾਜਗੋਪਾਲ ਹੁੰਦਾ ਆਪਣੇ ਪਿਤਾ ਨੂੰ ਕਹਿੰਦਾ ਆ ਕਿ ਮੈਂ ਖੇਤੀਬਾੜੀ ਨਹੀਂ ਕਰਨੀ ਪਿਤਾ ਜੀ, ਮੈਂ ਸ਼ਹਿਰ ਜਾ ਕੇ ਕੋਈ ਕੰਮ ਕਰਾਂਗਾ। ਤੇ ਇਹਦਾ ਪਿਤਾ ਕਹਿੰਦਾ ਇਹਨੂੰ ਕਿ ਚੱਲ ਠੀਕ ਆ, ਤੂੰ ਚਲਾ ਜਾ, ਜੇ ਤੈਨੂੰ ਜਿਵੇਂ ਤੈਨੂੰ ਠੀਕ ਲੱਗਦਾ ਆ ਤੂੰ ਕਰ। ਤਾਂ ਹੁਣ ਇਹ ਜਿਹੜਾ ਪੀ ਰਾਜਗੋਪਾਲ ਹੈ 1973 ਦੇ ਵਿੱਚ ਇਹ ਚੇਨਈ ਆ ਜਾਂਦਾ ਆ ਤੇ ਚੇਨਈ ਆਣ ਕੇ ਇਹ ਆਪਣਾ ਇੱਕ ਕਰਿਆਨਾ ਸਟੋਰ ਖੋਲ੍ਹ ਲੈਂਦਾ ਆ। ਹੁਣ ਇਹ ਜਿਹੜਾ ਕਰਿਆਨਾ ਸਟੋਰ ਖੋਲ੍ਹਦਾ ਆ, ਉੱਥੇ ਆਪਣੇ ਨਾਲ ਜੋ ਵੀ ਨੌਕਰ ਰੱਖਦਾ ਸੀਗਾ ਉਹਦੇ ਨਾਲ ਇਹਦਾ ਰਵੱਈਆ ਬਹੁਤ ਵਧੀਆ ਹੁੰਦਾ ਸੀਗਾ, ਬਹੁਤ ਹੀ ਉਹਨਾਂ ਦੇ ਨਾਲ ਪਿਆਰ ਨਾਲ ਗੱਲ ਕਰਦਾ ਹੁੰਦਾ ਸੀ। ਤਾਂ ਹੁਣ ਇੱਕ ਦਿਨ ਕੀ ਹੁੰਦਾ ਆ, ਜਿਸ ਗਲੀ ਦੇ ਵਿੱਚ ਇਹਨਾਂ ਦਾ ਕਰਿਆਨਾ ਸਟੋਰ ਹੁੰਦਾ ਆ ਉੱਥੋਂ ਇੱਕ ਪੰਡਤ ਨਿਕਲ ਰਿਹਾ ਹੁੰਦਾ ਆ। ਉਹ ਵੇਖਦਾ ਆ ਕਿ ਇਹਦਾ ਆਪਣੇ ਨੌਕਰਾਂ ਦੇ ਨਾਲ ਜਿਹੜਾ ਵਰਤਾਵ ਆ ਇਹ ਬਹੁਤ ਵਧੀਆ ਆ, ਬਹੁਤ ਵਧੀਆ ਉਹਨਾਂ ਦੇ ਨਾਲ ਗੱਲ ਕਰਦਾ ਆ। ਇਹ ਉਸ ਮਾਲਕ ਦੇ ਕੋਲ ਆਉਂਦਾ ਆ ਤੇ ਉਹਨੂੰ ਆਣ ਕੇ ਕਹਿੰਦਾ ਆ ਕਿ ਮੈਂ ਤੇਰਾ ਮੱਥਾ ਵੇਖ ਕੇ ਦੱਸ ਨਾ ਸਕਣਾ ਵਾਂ ਕਿ ਤੂੰ ਇੱਕ ਦਿਨ ਕਰੋੜਪਤੀ ਬਣੇਗਾ। ਹੁਣ ਇਹ ਜਿਹੜਾ ਪੀ ਰਾਜਗੋਪਾਲ ਇਹ ਕਹਿੰਦਾ ਆ ਕਿ ਮਜ਼ਾਕ ਤਾਂ ਕਰਨਾ, ਜੇ ਤੈਨੂੰ ਕੋਈ ਚਾਹੀਦਾ ਹੈ ਤਾਂ ਤੂੰ ਇੱਥੋਂ ਲਿਜਾ ਸਕਣਾ ਆ, ਮੈਨੂੰ ਕੋਈ ਦਿੱਕਤ ਨਹੀਂ, ਤੇ ਐਵੇਂ ਦੇ ਮਜ਼ਾਕ ਨਾ ਕਰ। ਉਹ ਕਹਿੰਦਾ ਆ ਕਿ ਠੀਕ ਆ, ਪਰ ਮੇਰੇ ਕਹਿਣ ਤੇ ਇੱਕ ਡੋਸੇ ਦੀ ਦੁਕਾਨ ਪਾ ਲੈ, ਤੇਰੀ ਉਹ ਦੁਕਾਨ ਬਹੁਤ ਚੱਲੇਗੀ, ਤੂੰ ਰਾਤੋਂ ਰਾਤ ਹੈ ਜਿਹੜਾ ਉਹ ਕਰੋੜਪਤੀ ਬਣ ਜਾਏਗਾ। ਹੁਣ ਇਹ ਜਿਹੜਾ ਪੀ ਰਾਜਗੋਪਾਲ ਸੀਗਾ ਇਹ ਕਹਿੰਦਾ ਹੈ ਕਿ ਇਹ ਤਾਂ ਐਵੇਂ ਮਜ਼ਾਕ ਕਰ ਰਿਹਾ ਆ। ਉਹ ਉਹਦੀ ਗੱਲ ਤੇ ਕੋਈ ਗੌਰ ਨਹੀਂ ਕਰਦਾ ਪੰਡਤ ਦੀ ਗੱਲ ਤੇ। ਹੁਣ ਥੋੜ੍ਹੇ ਦਿਨ ਨਿਕਲਦੇ ਆ, ਉਹੀ ਪੰਡਤ ਉਸੇ ਗਲੀ ਚੋਂ ਫੇਰ ਨਿਕਲਦਾ ਹੈ ਤਾਂ ਫੇਰ ਇਹਦੀ ਜਿਹੜੀ ਕਰਿਆਨੇ ਸਟੋਰ ਤੇ ਆ ਜਾਂਦਾ ਆ। ਹੁਣ ਇਹ ਜਦੋਂ ਕਰਿਆਨਾ ਸਟੋਰ ਤੇ ਆਉਂਦਾ ਹੈ, ਇਹਨੂੰ ਫੇਰ ਉਹੀ ਗੱਲ ਕਹਿੰਦਾ ਆ ਕਿ ਤੂੰ ਮੇਰੇ ਕਹਿਣ ਤੇ ਇੱਕ ਵਾਰੀ ਡੋਸੇ ਦਾ ਕੰਮ ਕਰਕੇ ਵੇਖ, ਤੇਰਾ ਕੰਮ ਬਹੁਤ ਚੱਲੇਗਾ ਤੇ ਤੂੰ ਕਰੋੜਪਤੀ ਬਣ ਜਾਏਗਾ। ਹੁਣ ਇਸ ਵਾਰੀ ਇਹ ਵੀ ਸੋਚਣ ਤੇ ਮਜਬੂਰ ਹੋ ਜਾਂਦਾ ਹੈ ਤੇ ਹੁਣ ਇਹ ਕੀ ਕਰਦਾ ਆ, ਪੰਡਤ ਦੇ ਕਹਿਣ ਤੇ ਹੈ ਜਿਹੜਾ ਇੱਕ ਡੋਸੇ ਦੀ ਦੁਕਾਨ ਹੈ ਜਿਹੜੀ ਉਹ ਖੋਲ੍ਹ ਲੈਂਦਾ ਹੈ ਤਾਂ ਆਪਣਾ ਕਰਿਆਨਾ ਸਟੋਰ ਜਿਹੜਾ ਉਹ ਬੰਦ ਕਰ ਦਿੰਦਾ ਆ।
ਤੇ ਹੁਣ ਇਹਨੇ ਆਪਣੇ ਨਾਲ ਜੋ ਵੀ ਵਰਕਰ ਰੱਖੇ ਸੀਗੇ, ਉਹਨਾਂ ਨੂੰ ਇਹਨੇ ਪਹਿਲੇ ਦਿਨ ਤੋਂ ਹੀ ਇੱਕ ਗੱਲ ਕਹੀ ਸੀ ਕਿ ਕਿਸੇ ਸਮਾਨ ਦੇ ਵਿੱਚ ਕੋਈ ਮਿਲਾਵਟ ਨਹੀਂ ਕਰਨੀ, ਸਮਾਨ ਜੋ ਵੀ ਦੇਣਾ ਉਹ ਪਿਓਰ ਦੇਣਾ ਆ ਲੋਕਾਂ ਨੂੰ। ਤੇ ਹੁਣ ਐਵੇਂ ਕਰਦੇ ਆ। 1981 ਦੇ ਵਿੱਚ ਇਹ ਆਪਣਾ ਪਹਿਲਾ ਜਿਹੜੀ ਡੋਸੇ ਦੀ ਹੈ ਜਿਹੜਾ ਉਹ ਦੁਕਾਨ ਹੈ ਜਿਹੜੀ ਉਹ ਖੋਲ੍ਹਦੇ ਆ। ਤੇ ਹੁਣ ਕੀ ਹੁੰਦਾ ਆ, ਜਿਵੇਂ ਪੰਡਤ ਨੇ ਦੱਸਿਆ ਸੀਗਾ, ਹੁਣ ਇਹਦੇ ਮਨ 'ਚ ਵੀ ਇਹੀ ਸੀਗਾ ਕਿ ਮੈਂ ਰਾਤੋਂ ਰਾਤ ਕਰੋੜਪਤੀ ਬਣ ਜਾਵਾਂਗਾ, ਪਰ ਐਵੇਂ ਦਾ ਕੁਝ ਨਹੀਂ ਹੁੰਦਾ। 2 ਮਹੀਨੇ ਨਿਕਲ ਜਾਂਦੇ ਆ, ਇਹਦਾ ਜਿਹੜਾ ਡੋਸੇ ਦਾ ਕੰਮ ਸੀਗਾ ਉਹ ਬਿਲਕੁਲ ਮੰਦੇ 'ਚ ਜਾ ਰਿਹਾ ਹੁੰਦਾ ਆ। ਤੇ ਹੁਣ ਇੱਕ ਦਿਨ ਪੰਡਤ ਨੂੰ ਫਿਰ ਉਹੀ ਮਿਲਦਾ ਆ ਜਾ ਕੇ, ਤੇ ਪੰਡਤ ਨੂੰ ਕਹਿੰਦਾ ਆ ਕਿ ਤੁਹਾਡੇ ਕਹਿਣ 'ਤੇ ਜਿਹੜਾ ਮੈਂ ਕੰਮ ਸ਼ੁਰੂ ਕੀਤਾ, ਮੈਂ ਤਾਂ ਘਾਟੇ ਵਿੱਚ ਜਾ ਰਿਹਾ ਵਾਂ, ਮੇਰਾ ਤਾਂ ਕੋਈ ਕੰਮ ਚੱਲ ਹੀ ਨਹੀਂ ਰਿਹਾ, ਜੇ ਇਹੀ ਹਾਲਾਤ ਰਹੇ ਤਾਂ ਮੈਂ ਤਾਂ ਸੜਕ 'ਤੇ ਆ ਜਾਵਾਂਗਾ। ਹੁਣ ਪੰਡਤ ਇਹਨੂੰ ਕਹਿੰਦਾ ਹੈ ਕਿ ਇਹ ਤੇਰੇ ਪ੍ਰੀਖਿਆ ਦੇ ਦਿਨ ਨੇ, ਰੱਬ ਤੇਰੀ ਪ੍ਰੀਖਿਆ ਲੈ ਰਿਹਾ ਆ, ਕੋਈ ਗੱਲ ਨਹੀਂ, ਤੇਰਾ ਕੰਮ ਬਹੁਤ ਵਧੀਆ ਚੱਲੇਗਾ। ਹੁਣ ਕੀ ਹੁੰਦਾ ਆ, 2 ਮਹੀਨੇ ਨਿਕਲਦੇ ਆ, 2 ਮਹੀਨੇ ਬਾਅਦ ਇਹਦਾ ਉਹੀ ਕੰਮ ਹੈ ਜਿਹੜਾ ਉਹ ਇੰਨਾ ਜ਼ਿਆਦਾ ਵੱਧ ਜਾਂਦਾ ਆ ਕਿ ਇਹਦੇ ਜਿੰਨੇ ਵੀ ਵਰਕਰ ਸੀਗੇ ਉਹ ਕੰਮ ਹੀ ਨਹੀਂ ਸੀ ਕੱਢ ਪਾਉਂਦੇ, ਇੰਨੇ ਜ਼ਿਆਦਾ ਉੱਥੇ ਲੋਕਾਂ ਦੀ ਜਿਹੜੀ ਉਹ ਭੀੜ ਲੱਗਣੀ ਸ਼ੁਰੂ ਹੋ ਜਾਂਦੀ ਹੈ। ਹੁਣ ਇਹ ਸੋਚਦਾ ਹੈ ਕਿ ਹੁਣ ਕੀ ਕੀਤਾ ਜਾਏ। ਹੁਣ ਜਿਹੜੇ ਇਹਦਾ ਪਹਿਲਾਂ ਜਿਹੜਾ ਇਹਨੇ ਡੋਸੇ ਵਾਲਾ ਰੈਸਟੋਰੈਂਟ ਖੋਲ੍ਹਿਆ ਸੀਗਾ, ਹੁਣ ਉਹ ਤੋਂ ਥੋੜ੍ਹੀ ਦੂਰੀ 'ਤੇ ਇੱਕ ਹੋਰ ਖੋਲ੍ਹ ਲੈਂਦਾ ਹੈ ਰੈਸਟੋਰੈਂਟ। ਹੁਣ ਉੱਥੇ ਵੀ ਜਿੰਨੀ ਇੱਥੇ ਭੀੜ ਸੀ ਉਹ ਇਹਦੇ ਨਾਲੋਂ ਡਬਲ ਉੱਥੇ ਲੱਗਣੀ ਸ਼ੁਰੂ ਹੋ ਗਈ। ਹੁਣ ਜਿਹੜਾ ਵੀ ਕੋਈ ਆਉਂਦਾ, ਇਹ ਹੋ ਹੀ ਨਹੀਂ ਸੀ ਸਕਦਾ ਕਿ ਚੇਨਈ ਦੇ ਵਿੱਚ ਆਏ ਅਤੇ ਇਹਦੀ ਦੁਕਾਨ 'ਤੇ ਨਾ ਕੋਈ ਬੰਦਾ ਆਏ, ਚਾਹੇ ਉਹ ਫਿਲਮ ਐਕਟਰ ਹੋਵੇ, ਚਾਹੇ ਉਹ ਸਪੋਰਟਸਮੈਨ ਹੋਵੇ, ਚਾਹੇ ਕੋਈ ਵੀ ਹੋਏ। ਤਾਂ ਹੁਣ ਇਹਦੀ ਉੱਥੇ ਦੁਕਾਨ ਤੋਂ ਡੋਸਾ ਲੋਕੀ ਖਾ ਕੇ ਜਾਂਦੇ ਹੀ ਜਾਂਦੇ ਸੀ। ਹੁਣ ਇਹਦਾ ਜਿਹੜਾ ਕੰਮ ਆ ਉਹ ਦਿਨੋਂ ਦਿਨ ਵੱਧ ਰਿਹਾ ਸੀਗਾ। ਹੁਣ ਵੇਖਦੇ ਹੀ ਵੇਖਦੇ ਇਹਨੇ ਆਪਣੇ ਇੰਡੀਆ ਦੇ ਵਿੱਚ ਜਿਹੜਾ 39 ਰੈਸਟੋਰੈਂਟ ਖੋਲ੍ਹ ਲਏ ਸੀਗੇ। ਇਹਦਾ ਕੰਮ ਇੰਨੀ ਤੇਜ਼ੀ ਦੇ ਨਾਲ ਵਧਣਾ ਸ਼ੁਰੂ ਹੋ ਗਿਆ ਸੀ ਅਤੇ ਇਹ ਦਿਨੋਂ ਦਿਨ ਤਰੱਕੀ ਕਰ ਰਿਹਾ ਸੀਗਾ। ਹੁਣ ਇਸੇ ਦੌਰਾਨ ਹੀ ਇਹ ਜਿਹੜੇ ਇਹਦੇ 2 ਵਿਆਹ ਵੀ ਹੋ ਜਾਂਦੇ ਆ ਅਤੇ ਇਹਦੀਆਂ ਜਿਹੜੀਆਂ 2 ਘਰ ਵਾਲੀਆਂ ਸੀ, ਉਹਨਾਂ ਦੋਨਾਂ ਤੋਂ ਇਹ ਜਿਹੜੇ ਇਹਦੇ 2 ਬੇਟੇ ਹੁੰਦੇ ਆ। ਤਾਂ ਹੁਣ ਇਹਦੀ ਜ਼ਿੰਦਗੀ ਸੀਗੀ ਜਿਹੜੀ ਉਹ ਇੱਕਦਮ ਸੈੱਟ ਹੋ ਚੁੱਕੀ ਸੀ ਅਤੇ ਇਹਦੇ ਆਪਣੇ ਦੇਸ਼ ਦੇ ਵਿੱਚ 39 ਰੈਸਟੋਰੈਂਟ ਸੀਗੇ। ਹੁਣ ਜਿਹੜੇ ਇਹਦੇ ਰੈਸਟੋਰੈਂਟ ਸੀਗੇ ਨੇ, ਹਰ ਇੱਕ ਰੈਸਟੋਰੈਂਟ ਦੇ ਵਿੱਚ ਉਸ ਪੰਡਤ ਦੀ ਫੋਟੋ ਜ਼ਰੂਰ ਲਾਈ ਸੀ, ਕਿਉਂਕਿ ਇਹ ਲੋਕਾਂ ਨੂੰ ਇਹ ਵੀ ਦੱਸਦਾ ਸੀਗਾ ਕਿ ਅਗਰ ਪਰਮਾਤਮਾ ਤੋਂ ਬਾਅਦ ਮੈਨੂੰ ਕਿਸ 'ਤੇ ਯਕੀਨ ਆ ਜਾਂ ਮੇਰੀ ਕਿਸਮਤ ਕਿਸੇ ਨੇ ਬਦਲੀ ਹੈ ਤਾਂ ਉਹ ਇਹ ਪੰਡਤ ਆ, ਇਹਨੇ ਮੇਰੀ ਕਿਸਮਤ ਬਦਲੀ ਹੈ। ਇੰਨਾ ਉਹਦੇ 'ਤੇ ਵਿਸ਼ਵਾਸ ਕਰਦਾ ਸੀਗਾ। ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਹੁਣ ਇੱਕ ਦਿਨ ਫਿਰ ਉਹ ਪੰਡਤ ਇਹਨੂੰ ਮਿਲਦਾ ਆ ਅਤੇ ਇਹਨੂੰ ਕਹਿੰਦਾ ਆ ਕਿ ਤੂੰ ਮੇਰੇ ਕਹਿਣ 'ਤੇ ਇੱਕ ਤੀਜਾ ਹੋਰ ਵਿਆਹ ਕਰਾ ਲੈ, ਉਸ ਤੋਂ ਬਾਅਦ ਤੂੰ ਵੇਖੀ ਤੇਰੇ ਨਾਮ ਦੀਆਂ ਧੂਮਾਂ ਦੇਸ਼ਾਂ ਵਿਦੇਸ਼ਾਂ 'ਚ ਹੋਣਗੀਆਂ ਅਤੇ ਤੂੰ ਕਰੋੜਪਤੀ, ਇਸ ਤੋਂ ਬਾਅਦ ਤੂੰ ਅਰਬਪਤੀ ਬਣ ਜਾਏਗਾ। ਹੁਣ ਇਹ ਪੰਡਤ ਨੂੰ ਕਹਿੰਦਾ ਕਿ ਠੀਕ ਆ, ਜਿਵੇਂ ਤੁਸੀਂ ਕਹੋ, ਮੈਂ ਅੱਗੇ ਵੀ ਤੁਹਾਡਾ ਕੋਈ ਕਿਹਾ ਨਹੀਂ ਮੋੜਿਆ, ਮੈਂ ਹੁਣ ਵੀ ਨਹੀਂ ਮੋੜਾਂਗਾ। ਹੁਣ ਇਹ ਕੀ ਕਹਿੰਦਾ ਹੈ ਕਿ ਤੀਜੇ ਵਿਆਹ ਦੇ ਲਈ ਕੁੜੀ ਲੱਭਣੀ ਸ਼ੁਰੂ ਕਰ ਦਿੰਦਾ ਆ।
ਹੁਣ ਇਸੇ ਦੌਰਾਨ ਹੀ ਕੀ ਹੁੰਦਾ ਹੈ, ਇਹ ਆਪਣੇ ਰੈਸਟੋਰੈਂਟ ਸੀਗੇ ਜਿਹੜੇ ਪਹਿਲਾਂ ਤਾਂ ਆਪਣੇ ਇੰਡੀਆ ਵਿੱਚ ਹੀ ਸੀਗੇ, ਫਿਰ ਇਹਨੇ ਜਿਹੜਾ ਪਹਿਲਾ ਰੈਸਟੋਰੈਂਟ ਸੀਗਾ ਉਹ ਬਾਹਰ ਇਹਨੇ ਖੋਲ੍ਹਿਆ ਸੀਗਾ ਦੁਬਈ ਦੇ ਵਿੱਚ, ਅਤੇ ਦੁਬਈ ਤੋਂ ਬਾਅਦ ਇਹਨੇ ਦੂਜਾ ਖੋਲ੍ਹਿਆ ਸੀਗਾ ਮਲੇਸ਼ੀਆ ਦੇ ਵਿੱਚ। ਹੁਣ ਜਿਹੜਾ ਇਹਨੇ ਮਲੇਸ਼ੀਆ ਦੇ ਵਿੱਚ ਰੈਸਟੋਰੈਂਟ ਖੋਲ੍ਹਿਆ ਸੀਗਾ, ਉੱਥੇ ਇਹਨੇ ਆਪਣਾ ਇੱਕ ਕਰਮਚਾਰੀ ਘੱਲਿਆ ਸੀਗਾ, ਉਹਦਾ ਨਾਮ ਸੀਗਾ ਰਾਮਾਸਵਾਮੀ। ਇਸ ਰਾਮਾਸਵਾਮੀ ਦੀ ਇੱਕ ਬੇਟੀ ਹੁੰਦੀ ਹੈ ਜਿਹਦਾ ਨਾਮ ਹੁੰਦਾ ਆ ਜੋਤੀ, ਅਤੇ ਇਹਨੇ 1999 ਦੇ ਵਿੱਚ ਜਿਹੜਾ ਆਪਣੇ ਮਾਂ-ਪਿਓ ਦੇ ਖਿਲਾਫ ਜਾ ਕੇ ਜਿਹੜਾ ਉਹ ਲਵ ਮੈਰਿਜ ਕਰਵਾ ਲੈਂਦੀ ਹੈ। ਹੁਣ ਕੀ ਹੁੰਦਾ, ਇਹਨਾਂ ਦੇ ਕੋਲ ਕੋਈ ਕੰਮਕਾਰ ਨਹੀਂ ਹੁੰਦਾ, ਜਿਹਦੇ ਨਾਲ ਇਹਨਾਂ ਦਾ ਘਰ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਹੋ ਰਿਹਾ ਸੀਗਾ ਇਹਨਾਂ ਨੂੰ। ਹੁਣ ਇਸ ਤੋਂ ਬਾਅਦ ਇਹਨੂੰ ਯਾਦ ਆਉਂਦਾ, ਕਿਉਂ ਨਾ ਜਿੱਥੇ ਮੇਰੇ ਪਿਤਾ ਜੀ ਕੰਮ ਕਰਦੇ ਆ ਮੈਂ ਵੀ ਉਹਨਾਂ ਕੋਲ ਜਾ ਕੇ ਕੁਝ ਹੈਲਪ ਮੰਗਾਂ, ਹੋ ਸਕਦਾ ਉਹ ਸਾਡੀ ਹੈਲਪ ਕਰ ਦੇਣ। ਤਾਂ ਹੁਣ ਇਹ ਜੋਤੀ ਹੈ ਜਿਹੜੀ ਆਪਣੇ ਹਸਬੈਂਡ ਨੂੰ ਦੱਸਦੀ ਹੈ, ਅਤੇ ਹੁਣ ਇਹ ਅਗਲੇ ਦਿਨ ਹੈ ਜਿਹੜਾ ਉਹ ਰਾਮਾਸਵਾਮੀ ਦੇ ਜਿਹੜਾ ਆਫਿਸ 'ਚ ਜਾਂਦੀ ਹੈ। ਆਫਿਸ 'ਚ ਜਾ ਕੇ ਰਾਮਾਸਵਾਮੀ ਨੂੰ ਕਹਿੰਦੀ ਹੈ ਕਿ ਮੈਂ ਤੁਹਾਡੇ ਕਰਮਚਾਰੀ ਦੀ ਬੇਟੀ ਹਾਂ ਅਤੇ ਤੁਸੀਂ ਮੇਰੇ ਪਿਤਾ ਜੀ ਦੀ ਬਹੁਤ ਹੈਲਪ ਕੀਤੀ ਹੈ, ਮੈਂ ਚਾਹੁੰਦੀ ਹਾਂ ਕਿ ਤੁਸੀਂ ਮੇਰੀ ਵੀ ਹੈਲਪ ਕਰੋ। ਅਤੇ ਹੁਣ ਜਿਹੜਾ ਪੀ ਰਾਮਾਸਵਾਮੀ ਸੀਗਾ ਉਹ ਆਪਣੇ ਆਫਿਸ 'ਚ ਬੈਠਾ ਅਤੇ ਜਦੋਂ ਇਹਨੂੰ ਜੋਤੀ ਨੂੰ ਵੇਖਦਾ, ਉਹ ਤਾਂ ਵੇਖਦਾ ਹੀ ਰਹਿ ਜਾਂਦਾ ਆ। ਉਹਨੂੰ ਪਹਿਲੀ ਨਜ਼ਰ 'ਚ ਹੀ ਜਿਹੜਾ ਇਹਦੇ ਨਾਲ ਪਿਆਰ ਹੋ ਜਾਂਦਾ ਜੋਤੀ ਦੇ ਨਾਲ। ਹੁਣ ਇਸ ਤੋਂ ਬਾਅਦ ਇਹ ਕੀ ਕਰਦਾ ਹੈ, ਜੋਤੀ ਨੂੰ ਕਹਿੰਦਾ ਤਾਂ ਨਹੀਂ ਕੁਝ, ਪਰ ਜੋਤੀ ਨੂੰ ਕਹਿੰਦਾ ਹੈ ਕਿ ਹਾਂ, ਮੈਂ ਤੇਰੀ ਮਦਦ ਜ਼ਰੂਰ ਕਰਾਂਗਾ। ਹੁਣ ਇਹ ਜੋਤੀ ਇੰਨੀ ਗੱਲ ਕਹਿ ਕੇ ਜਦੋਂ ਆਪਣੇ ਘਰ ਵਾਪਸ ਜਾਂਦੀ ਹੈ, ਤਾਂ ਇਹਦੇ ਘਰ ਵਾਪਸ ਜਾਣ ਤੋਂ ਪਹਿਲਾਂ ਉੱਥੇ ਮਹਿੰਗੇ ਮਹਿੰਗੇ ਗਿਫਟ ਅੱਗੇ ਦਰਵਾਜ਼ੇ ਦੇ ਪਏ ਹੁੰਦੇ ਆ। ਹੁਣ ਜਿਹੜੀ ਜੋਤੀ ਹੈ ਜਦੋਂ ਜਾ ਕੇ ਵੇਖਦੀ ਹੈ, ਉਹਨਾਂ ਦੇ ਉੱਪਰ ਨਾਮ ਲਿਖਿਆ ਹੁੰਦਾ ਆ ਪੀ ਰਾਜਗੋਪਾਲ। ਉਹ ਖੁਸ਼ ਹੋ ਕੇ ਆਪਣੇ ਘਰ ਵਾਲੇ ਨੂੰ ਦੱਸਦੀ ਹੈ ਕਿ ਵੇਖ, ਸਾਡੇ ਮਾਲਕ ਨੇ ਜਿਹੜੇ ਕਿੰਨੇ ਦਿਆਲੂ ਨੇ, ਇਹਨਾਂ ਨੇ ਮੇਰੇ ਘਰ ਪਹੁੰਚਣ ਤੋਂ ਪਹਿਲਾਂ ਹੀ ਇੰਨੇ ਮਹਿੰਗੇ ਮਹਿੰਗੇ ਗਿਫਟ ਹੈ ਜਿਹੜੇ ਘਰ ਭੇਜਤੇ। ਪਰ ਉਹਨੂੰ ਇਸ ਗੱਲ ਦਾ ਨਹੀਂ ਸੀ ਪਤਾ, ਉਹ ਤਾਂ ਇਹਨੂੰ ਪਸੰਦ ਕਰਦਾ ਹੈ, ਉਹ ਤਾਂ ਇਹ ਸਭ ਕੁਝ ਤਾਂ ਕਰਕੇ ਕਰ ਰਿਹਾ ਆ। ਹੁਣ ਇਹ ਰੋਜ਼ ਦਾ ਹੋ ਗਿਆ ਸੀ, ਰੋਜ਼ ਉਹਦੇ ਘਰ ਗਿਫਟ ਆਉਣੇ ਸ਼ੁਰੂ ਹੋ ਗਏ ਮਹਿੰਗੇ ਮਹਿੰਗੇ। ਹੁਣ ਇੱਕ ਦਿਨ ਕੀ ਹੁੰਦਾ ਹੈ, ਜਿਹੜਾ ਪੀ ਰਾਜਗੋਪਾਲ ਹੈ ਜੋਤੀ ਨੂੰ ਫੋਨ ਕਰਦਾ ਆ ਤੇ ਕਹਿੰਦਾ ਆ ਕਿ ਮੈਨੂੰ ਤੇਰੇ ਨਾਲ ਕੰਮ ਆ, ਤੂੰ ਮੇਰੇ ਆਫਿਸ 'ਚ ਆ ਜਾ। ਹੁਣ ਇਹ ਜੋਤੀ ਉਵੇਂ ਕਰਦੀ ਹੈ, ਉਹਦੇ ਆਫਿਸ 'ਚ ਜਾਂਦੀ ਹੈ ਅਤੇ ਆਫਿਸ 'ਚ ਜਦੋਂ ਜਾਂਦੀ ਹੈ, ਪੀ ਰਾਜਗੋਪਾਲ ਉਹਨੂੰ ਕਹਿੰਦਾ ਆ ਕਿ ਜੋਤੀ, ਮੈਨੂੰ ਤੇਰੇ ਨਾਲ ਪਹਿਲੀ ਨਜ਼ਰ 'ਚ ਹੀ ਹੈ ਜਿਹੜਾ ਉਹ ਪਿਆਰ ਹੋ ਗਿਆ, ਮੈਂ ਤੈਨੂੰ ਪਸੰਦ ਕਰਨਾ ਵਾਂ ਅਤੇ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਵਾਂ। ਹੁਣ ਜੋਤੀ ਇੱਥੇ ਇਹ ਗੱਲ ਸੁਣ ਕੇ ਬਹੁਤ ਹੈਰਾਨ ਸੀ, ਕਿਉਂਕਿ ਇਹਨਾਂ ਦੀ ਉਮਰ ਦੇ ਵਿੱਚ ਬਹੁਤ ਫਰਕ ਸੀਗਾ। ਅਤੇ ਹੁਣ ਇੱਥੇ ਇਹਨੂੰ ਜੋਤੀ ਨੂੰ ਜਿਹੜਾ ਝਟਕਾ ਲੱਗਦਾ ਆ। ਹੁਣ ਇਹ ਪੀ ਰਾਜਗੋਪਾਲ ਉਹਨੂੰ ਕਹਿੰਦਾ ਆ ਕਿ ਮੈਂ ਤੇਰੇ ਪਤੀ ਨੂੰ ਇੰਨੇ ਪੈਸੇ ਦੇਵਾਂਗਾ ਕਿ ਉਹਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹੇਗੀ, ਉਹ ਜੋ ਚਾਹੇ ਉਹ ਕੰਮ ਕਰ ਸਕਦਾ ਆ, ਪਰ ਉਹ ਤੈਨੂੰ ਛੱਡ ਦੇ। ਹੁਣ ਜੋਤੀ ਨੂੰ ਇਹ ਗੱਲ ਸੁਣ ਕੇ ਬਹੁਤ ਗੁੱਸਾ ਆਉਂਦਾ ਆ। ਇਹ ਗੁੱਸੇ ਦੇ ਨਾਲ ਉਹਨੂੰ ਗਾਲਾਂ ਕੱਢ ਕੇ ਆਫਿਸ 'ਚੋਂ ਹੈ ਜਿਹੜਾ ਆਪਣੇ ਘਰ ਵਾਪਸ ਆ ਜਾਂਦੀ ਹੈ। ਹੁਣ ਜਦੋਂ ਘਰ ਵਾਪਸ ਆਉਂਦੀ ਹੈ, ਆਪਣੇ ਹਸਬੈਂਡ ਨੂੰ ਸਾਰੀ ਗੱਲ ਦੱਸਦੀ ਹੈ। ਅਤੇ ਹੁਣ ਦੂਜੇ ਪਾਸੇ ਜਿਹੜਾ ਪੀ ਰਾਜਗੋਪਾਲ ਹੁੰਦਾ ਹੈ, ਜਦੋਂ ਜੋਤੀ ਉਹਨੂੰ ਨਾ ਕਰ ਦਿੰਦੀ ਹੈ ਤਾਂ ਉਹਨਾਂ ਦਾ ਜੀਣਾ ਮੁਸ਼ਕਿਲ ਕਰ ਦਿੰਦਾ ਆ। ਅਤੇ ਫਿਰ ਇੱਕ ਦਿਨ ਕੀ ਹੁੰਦਾ ਆ ਕਿ ਜਿਹੜਾ ਪੀ ਰਾਜਗੋਪਾਲ ਆ ਉਹਦੇ ਹਸਬੈਂਡ ਨੂੰ ਹੈ ਜਿਹੜਾ ਉਹ ਕਿਡਨੈਪ ਕਰਵਾ ਲੈਂਦਾ ਆ। ਹੁਣ ਉਹਨੂੰ ਜਦੋਂ ਕਿਡਨੈਪ ਕਰ ਲੈਂਦੇ ਆ ਤਾਂ ਉਸ ਤੋਂ ਬਾਅਦ ਉਹਨੂੰ ਬਹੁਤ ਟੌਰਚਰ ਕਰਦੇ ਆ, ਉਹਦੇ ਨਾਲ ਮਾਰ ਕੁਟਾਈ ਕਰਦੇ ਆ, ਉਹਦਾ ਖਾਣਾ ਪੀਣਾ ਬੰਦ ਕਰ ਦਿੰਦੇ ਆ। ਲਗਾਤਾਰ 14 ਦਿਨ ਤੱਕ ਉਹਨੂੰ ਜਿਹੜਾ ਉਹ ਬੰਦੀ ਬਣਾ ਕੇ ਰੱਖਦੇ ਆ।
ਤਾਂ ਹੁਣ ਜਦੋਂ 14ਵੇਂ ਦਿਨ ਆ, ਉਹਦੇ ਨਾਲ ਕੀ ਹੁੰਦਾ ਆ, ਉਹ ਮੌਕਾ ਪਾ ਕੇ ਉੱਥੋਂ ਭੱਜ ਕੇ ਆਪਣੇ ਘਰ ਵਾਪਸ ਆ ਜਾਂਦਾ ਆ। ਤੇ ਹੁਣ ਜਿਹੜੀ ਜੋਤੀ ਹੁੰਦੀ ਹੈ, ਉਹ ਪੁਲਿਸ ਸਟੇਸ਼ਨ 'ਚ ਵੀ ਜਾਂਦੀ ਹੈ, FIR ਵੀ ਲਿਖਵਾਉਂਦੀ ਹੈ, ਪਰ ਉਹ ਕੋਈ ਉੱਥੇ ਕੋਈ ਵੀ ਪੀ ਰਾਜਗੋਪਾਲ 'ਤੇ ਕੋਈ ਐਕਸ਼ਨ ਲੈਣ ਨੂੰ ਤਿਆਰ ਹੀ ਨਹੀਂ ਹੁੰਦਾ, ਕਿਉਂਕਿ ਉਹ ਇੰਨਾ ਰੁਤਬੇ ਵਾਲਾ ਸੀ, ਇੰਨਾ ਉਹਦਾ ਨਾਮ ਸੀ। ਤਾਂ ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਥੋੜ੍ਹਾ ਸਮਾਂ ਨਿਕਲਦਾ ਆ। ਪਹਿਲਾਂ ਤਾਂ ਇਹ ਸੋਚਦੇ ਆ ਕਿ ਕਿਉਂ ਨਾ ਇਹ ਸ਼ਹਿਰ ਛੱਡ ਕੇ ਆਪਾਂ ਕਿਸੇ ਦੂਜੇ ਸ਼ਹਿਰ ਚਲੇ ਜਾਈਏ, ਪਰ ਇਹ ਜਿੱਥੇ ਵੀ ਜਾਂਦੇ, ਉਹ ਪੀ ਰਾਜਗੋਪਾਲ ਨੂੰ ਪਹਿਲਾਂ ਪਤਾ ਲੱਗ ਜਾਂਦਾ। ਹੁਣ ਇਸ ਤੋਂ ਬਾਅਦ ਕੀ ਹੁੰਦਾ, ਥੋੜ੍ਹਾ ਸਮਾਂ ਨਿਕਲਦਾ ਆ, ਇਹ ਜਿਹੜਾ ਪੀ ਰਾਜਗੋਪਾਲ ਹੁੰਦਾ, ਉਹਦੇ ਹਸਬੈਂਡ ਨੂੰ ਫਿਰ ਤੋਂ ਇਹ ਜਿਹੜਾ ਉਹ ਕਿਡਨੈਪ ਕਰਵਾ ਲੈਂਦੇ ਆ। ਹੁਣ ਜਦੋਂ ਇਹ ਦੂਜੀ ਵਾਰੀ ਕਿਡਨੈਪ ਕਰਾਉਂਦੇ ਆ, ਤਾਂ ਇਸ ਵਾਰੀ ਇਹਨੂੰ ਇੰਨੇ ਉੱਥੇ ਤਸੀਹੇ ਦਿੱਤੇ ਜਾਂਦੇ ਆ, ਇਹਨੂੰ ਇੰਨਾ ਜ਼ਿਆਦਾ ਭੁੱਖਾ ਰੱਖਿਆ ਜਾਂਦਾ, ਇਹਨੂੰ ਪਾਣੀ ਤੱਕ ਵੀ ਨਹੀਂ ਸੀ ਦਿੱਤਾ ਜਾਂਦਾ। ਤੇ ਇੰਨਾ ਇਹਨੂੰ ਟੌਰਚਰ ਕਰਨ ਤੋਂ ਬਾਅਦ ਇਹਦੀ ਉੱਥੇ ਜਿਹੜੀ ਉਹ ਮੌਤ ਹੋ ਜਾਂਦੀ ਹੈ। ਤੇ ਦੂਜੇ ਪਾਸੇ ਜਿਹੜੀ ਜੋਤੀ ਹੁੰਦੀ ਹੈ, ਉਹਨੂੰ ਤਾਂ ਪਤਾ ਸੀਗਾ ਕਿ ਇਹ ਸਭ ਕੁਝ ਕੌਣ ਕਰ ਰਿਹਾ ਆ। ਹੁਣ ਇਹ ਲਗਾਤਾਰ ਪੁਲਿਸ ਸਟੇਸ਼ਨ 'ਤੇ ਜਾ ਕੇ ਚੱਕਰ ਕੱਟ ਰਹੀ ਸੀਗੀ, ਪਰ ਪੁਲਿਸ ਵਾਲੇ ਇਹਦੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਸੀ। ਹੁਣ ਇਸ ਤੋਂ ਬਾਅਦ ਕੀ ਹੁੰਦਾ, ਇਸੇ ਦੌਰਾਨ ਹੀ ਹੈ ਜਿਹੜਾ ਪੁਲਿਸ ਵਾਲਿਆਂ ਨੂੰ ਇੱਕ ਫੋਨ ਆਉਂਦਾ ਆ, ਤੇ ਫੋਨ ਆਉਂਦਾ ਆ ਕਿ ਇਹ ਤਮਿਲਨਾਡੂ ਦੇ ਨਾਲ ਇੱਕ ਜਗ੍ਹਾ ਪੈਂਦੀ ਹੈ ਕੋੜਾਈ ਦੀਆਂ ਪਹਾੜੀਆਂ, ਇੱਥੇ ਵਨ ਵਿਭਾਗ ਦੇ ਕਰਮਚਾਰੀ ਕੁਝ ਕੰਮ ਕਰ ਰਹੇ ਹੁੰਦੇ ਆ, ਤਾਂ ਉਹਨਾਂ ਨੂੰ ਇੱਥੇ ਲਾਸ਼ ਮਿਲਦੀ ਹੈ ਇੱਕ। ਹੁਣ ਜਦੋਂ ਪੁਲਿਸ ਨੂੰ ਫੋਨ ਕਰਦੇ ਆ, ਪੁਲਿਸ ਮੌਕੇ 'ਤੇ ਪਹੁੰਚਦੀ ਹੈ ਤੇ ਉੱਥੇ ਡੈੱਡ ਬੋਡੀ ਹੈ ਜਿਹੜੀ ਉਹ ਆਪਣੇ ਕਬਜ਼ੇ 'ਚ ਲੈਂਦੇ ਆ ਤੇ ਪੋਸਟਮਾਰਟਮ ਹੁੰਦਾ ਆ। ਤੇ ਹੁਣ ਇਹੀ ਗੱਲ ਜਦੋਂ ਜੋਤੀ ਨੂੰ ਪਤਾ ਚੱਲਦੀ ਹੈ, ਤੇ ਜੋਤੀ ਜਾ ਕੇ ਉੱਥੇ ਸ਼ਨਾਖਤ ਕਰਦੀ ਹੈ। ਉਹ ਕਹਿੰਦੀ ਹੈ ਕਿ ਇਹ ਮੇਰੇ ਹਸਬੈਂਡ ਦੀ ਲਾਸ਼ ਆ। ਹੁਣ ਉਹ ਵਾਰ-ਵਾਰ ਪੁਲਿਸ ਵਾਲਿਆਂ ਨੂੰ ਇਹ ਕਹਿ ਰਹੀ ਸੀਗੀ ਕਿ ਇਹ ਸਭ ਲਈ ਜ਼ਿੰਮੇਵਾਰ ਤੁਸੀਂ ਹੋ, ਮੇਰੇ ਹਸਬੈਂਡ ਦੀ ਮੌਤ ਦੇ ਜ਼ਿੰਮੇਵਾਰ ਤੁਸੀਂ ਹੋ, ਹੋਰ ਕੋਈ ਨਹੀਂ। ਮੈਂ ਲਗਾਤਾਰ ਤੁਹਾਨੂੰ ਇਹ ਗੱਲ ਕਹਿ ਰਹੀ ਸੀਗੀ ਕਿ ਮੇਰੇ ਪਤੀ ਦੀ ਜਿਹੜੀ ਜਾਨ ਨੂੰ ਖਤਰਾ ਆ, ਉਹਨੂੰ ਪੀ ਰਾਜਗੋਪਾਲ ਨੇ ਜਿਹੜਾ ਉਹ ਕਿਡਨੈਪ ਕਰਵਾਇਆ, ਪਰ ਤੁਸੀਂ ਮੇਰੀ ਇੱਕ ਨਹੀਂ ਸੁਣੀ। ਪਰ ਇੰਨਾ ਸਭ ਕੁਝ ਹੋਣ ਤੋਂ ਬਾਅਦ ਵੀ ਪੁਲਿਸ ਵਾਲੇ ਉਹਦੀ ਕੋਈ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਸੀਗੇ ਹਾਲੇ ਵੀ। ਤਾਂ ਹੁਣ ਉਹ ਕੀ ਕਰਦੀ, ਕੋਰਟ ਦਾ ਸਹਾਰਾ ਲੈਂਦੀ ਹੈ। ਹੁਣ ਕੋਰਟ ਦੇ ਕਹਿਣ 'ਤੇ ਜਿਹੜਾ ਪੁਲਿਸ ਵਾਲੇ ਜਿਹੜੇ ਉਹ ਐਕਸ਼ਨ ਲੈਂਦੇ ਹੈ, ਤੇ ਫਿਰ ਇਹਨੂੰ ਉਹਦੀ ਮੌਤ ਹੋਈ ਸੀ ਇਹਦੇ ਹਸਬੈਂਡ ਦੀ 31 ਅਕਤੂਬਰ 2001 ਨੂੰ, ਤੇ ਠੀਕ ਇੱਕ ਮਹੀਨੇ ਬਾਅਦ 23 ਨਵੰਬਰ 2001 'ਚ ਹੈ ਜਿਹੜਾ ਇਹਨੂੰ ਅਰੈਸਟ ਕੀਤਾ ਜਾਂਦਾ ਆ। ਤੇ ਇਸ ਤੋਂ ਬਾਅਦ ਇਹ 1.5 ਸਾਲ ਦੀ ਸਜ਼ਾ ਕੱਟ ਕੇ ਜ਼ਮਾਨਤ 'ਤੇ ਜਿਹੜਾ ਬਾਹਰ ਆ ਜਾਂਦਾ ਆ। ਪਰ ਜਦੋਂ ਇਹ ਬਾਹਰ ਆਉਂਦਾ ਆ ਤੇ ਜੋਤੀ ਨੂੰ ਲੱਗਦਾ ਹੈ ਕਿ ਮੇਰਾ ਹਸਬੈਂਡ ਹੈ ਜਿਹੜਾ ਉਹ ਤਾਂ ਇਸ ਦੁਨੀਆ ਤੋਂ ਚਲਾ ਗਿਆ, ਪਰ ਇਹ ਸਿਰਫ 1.5 ਮਹੀਨਾ ਅੰਦਰ ਰਹਿ ਕੇ ਤੇ ਉਸ ਤੋਂ ਬਾਅਦ ਇਹ ਤਾਂ ਖੁੱਲ੍ਹੇਆਮ ਸ਼ਰੇਆਮ ਫਿਰ ਰਿਹਾ ਆ। ਹੁਣ ਉਹਨੂੰ ਇਸ ਚੀਜ਼ ਦਾ ਬਹੁਤ ਦੁੱਖ ਹੋ ਰਿਹਾ ਸੀ ਕਿ ਸਾਡੀ ਹੱਸਦੀ ਖੇਡਦੀ ਜ਼ਿੰਦਗੀ ਨੂੰ ਇਸ ਇਨਸਾਨ ਨੇ ਜਿਹੜਾ ਉਹ ਤਬਾਹ ਕਰਕੇ ਰੱਖਤਾ। ਹੁਣ ਇਹ ਬਾਹਰ ਆਉਂਦਾ ਆ 15 ਜੁਲਾਈ 2003 'ਚ, ਤੇ ਇਸ ਤੋਂ ਬਾਅਦ ਇਹ ਜਿਹੜੀ ਜੋਤੀ ਫਿਰ ਤੋਂ ਕੋਰਟ ਦਾ ਦਰਵਾਜ਼ਾ ਜਿਹੜਾ ਖੜਕਾਉਂਦੀ ਹੈ, ਤੇ ਉਹ ਕੋਰਟ 'ਚ ਜਾ ਕੇ ਫਿਰ ਤੋਂ ਹੈ ਜਿਹੜੀ ਉਹ ਅਪੀਲ ਕਰਦੀ ਹੈ ਕਿ ਇਸ ਇਨਸਾਨ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਹੁਣ ਜਿਹੜੀ ਅਦਾਲਤ ਸੀਗੀ, ਹੁਣ ਉਹ ਇਸ ਨਤੀਜੇ 'ਤੇ ਪਹੁੰਚਦੀ ਹੈ ਕਿ ਇਸ ਇਨਸਾਨ ਨੂੰ 10 ਸਾਲ ਦੀ ਸਜ਼ਾ ਦਿੱਤੀ ਜਾਏ। ਹੁਣ ਇਹਨੂੰ 10 ਸਾਲ ਦੀ ਸਜ਼ਾ ਹੁੰਦੀ ਹੈ, ਪਰ 10 ਸਾਲ ਦੀ ਸਜ਼ਾ ਹੋਣ ਤੋਂ ਬਾਅਦ ਵੀ ਇਹ ਕਿਸੇ ਨਾ ਕਿਸੇ ਬਹਾਨੇ ਦੇ ਨਾਲ ਹੈ ਜਿਹੜਾ ਉਹ ਬਾਹਰ ਹੀ ਰਹਿੰਦਾ, ਕਿਉਂਕਿ ਇਹਦੇ ਕੋਲ ਪੈਸਾ ਬਹੁਤ ਸੀ।
ਕਿਹਾ ਜਾਂਦਾ ਆ ਕਿ ਇਹਦੇ 39 ਜਿਹੜੇ ਰੈਸਟੋਰੈਂਟ ਸੀਗੇ, ਉਹ ਤਾਂ ਇੰਡੀਆ ਵਿੱਚ ਸੀਗੇ ਤੇ ਜਿਹੜੇ ਇਹਨੇ ਬਾਹਰ ਹੋਰਾਂ ਕੰਟਰੀਆਂ ਦੇ ਵਿੱਚ ਇਹਨੇ ਰੈਸਟੋਰੈਂਟ ਖੋਲ੍ਹੇ ਸੀਗੇ, ਉਹਨਾਂ ਦੀ ਗਿਣਤੀ 80 ਸੀਗੀ। ਪਰ ਇੰਨੀ ਵਧੀਆ ਜ਼ਿੰਦਗੀ ਹੋਣ ਦੇ ਬਾਅਦ ਵੀ ਇਸ ਇਨਸਾਨ ਨੇ ਐਵੇਂ ਦਾ ਕੰਮ ਕੀਤਾ, ਕਿਸੇ ਦੀ ਹੱਸਦੀ ਖੇਡਦੀ ਜ਼ਿੰਦਗੀ ਨੂੰ ਆਪਣੇ ਸਵਾਰਥ ਦੇ ਲਈ ਇਹਨੇ ਤਬਾਹ ਕਰਕੇ ਰੱਖਤਾ। ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਇਸ ਇਨਸਾਨ ਨੂੰ ਇਹੀ ਸੀਗਾ ਕਿ ਮੈਂ ਬਾਹਰ ਰਹਾਂ ਤੇ ਮੇਰੀ ਇਹ ਸਜ਼ਾ ਵੀ ਹੈ ਜਿਹੜੀ ਉਹ ਮਾਫ ਹੋ ਜੇ। ਹੁਣ ਇਸ ਤੋਂ ਬਾਅਦ ਇਹ ਕੀ ਕਰਦਾ ਆ, ਇਹ ਹਾਈ ਕੋਰਟ 'ਚ ਅਪੀਲ ਕਰਦਾ ਆ ਕਿ ਮੇਰੀ ਉਮਰ ਹੋ ਗਈ ਹੈ, ਮੇਰੀ ਸਜ਼ਾ ਨੂੰ ਕੁਝ ਘੱਟ ਕੀਤਾ ਜਾਏ। ਪਰ ਹਾਈ ਕੋਰਟ ਵਾਲੇ ਕੀ ਕਰਦੇ ਆ, ਇਹਦੀ ਜਿਹੜੀ ਸਜ਼ਾ ਸੀਗੀ 10 ਸਾਲ ਦੀ, ਉਹਨੂੰ ਬਦਲ ਦਿੰਦੇ ਆ ਉਮਰ ਕੈਦ 'ਚ। ਹੁਣ ਇਸ ਤੋਂ ਬਾਅਦ ਹੋਰ ਪਰੇਸ਼ਾਨ ਹੋ ਜਾਂਦਾ, ਇਹਨੂੰ ਸਮਝ ਨਹੀਂ ਆਉਂਦੀ ਕਿ ਹੁਣ ਮੈਂ ਕੀ ਕਰਾਂ। ਇਹਦੀ ਜਿਹੜੀ ਉਮਰ ਕੈਦ ਦੀ ਸਜ਼ਾ ਹੋਈ ਸੀ, ਇਹਨੂੰ 2009 ਦੇ ਵਿੱਚ ਹੋਈ ਸੀ। ਹੁਣ ਇਸ ਤੋਂ ਬਾਅਦ ਇਹ ਕੀ ਕਰਦਾ ਆ, ਹੁਣ ਇਹ ਜਾਂਦਾ ਆ ਸੁਪਰੀਮ ਕੋਰਟ ਤੇ। ਇਹਨੂੰ ਇਹੀ ਸੀਗਾ ਕਿ ਹੋ ਸਕਦਾ ਹੈ ਕਿ ਇੱਥੋਂ ਕੁਝ ਰਹਿਮ ਦੀ ਭੀਖ ਮਿਲ ਜੇ, ਪਰ ਸੁਪਰੀਮ ਕੋਰਟ ਵੀ ਇਹ ਜਿਹੜਾ ਹਾਈ ਕੋਰਟ ਦਾ ਜਿਹੜਾ ਫੈਸਲਾ ਸੀਗਾ, ਉਹਨੂੰ ਉੱਦਾਂ ਹੀ ਬਰਕਰਾਰ ਰੱਖਦਾ ਆ। ਤੇ ਇਹ ਹਾਲੇ ਵੀ ਕਿਸੇ ਨਾ ਕਿਸੇ ਬਹਾਨੇ ਦੇ ਨਾਲ ਇਹ ਬਾਹਰ ਹੀ ਰਹਿੰਦਾ ਸੀਗਾ ਹਮੇਸ਼ਾ ਕਿ ਮੇਰੀ ਤਬੀਅਤ ਠੀਕ ਨਹੀਂ, ਮੇਰੀ ਉਮਰ ਹੋ ਗਈ ਹੈ। ਤਾਂ ਹੁਣ ਇੱਥੇ ਸੁਪਰੀਮ ਕੋਰਟ ਨੇ ਇੱਕ ਫੈਸਲਾ ਸੁਣਾਇਆ। ਉਹ ਕਹਿੰਦੀ ਹੈ ਕਿ ਜੇ ਤੂੰ ਜੇਲ੍ਹ ਦੇ ਵਿੱਚ ਵਾਪਸ ਨਹੀਂ ਆਇਆ ਤਾਂ ਜਿੰਨੀ ਵੀ ਤੇਰੀ ਪ੍ਰਾਪਰਟੀ ਹੈ, ਉਹਦੀ ਕੁਰਕੀ ਹੋ ਜਾਏਗੀ। ਹੁਣ ਇਸ ਤੋਂ ਬਾਅਦ ਇਹਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਇਹਨੂੰ ਇਹੀ ਸੀਗਾ ਹੁਣ ਕਿ ਮੇਰੀ ਤਾਂ ਉਮਰ ਹੋ ਹੀ ਗਈ ਹੈ, ਹੁਣ ਮੇਰੇ ਬੱਚਿਆਂ ਦਾ ਪਿੱਛੋਂ ਕੀ ਹੋਏਗਾ, ਜੇ ਮੇਰੀ ਸਾਰੀ ਪ੍ਰਾਪਰਟੀ ਹੈ ਜਿੰਨੀ ਵੀ ਮੈਂ ਅੱਜ ਤੱਕ ਦੀ ਆਪਣੀ ਮਿਹਨਤ ਦੇ ਨਾਲ ਬਣਾਈ ਹੈ, ਜੇ ਇਹਦੀ ਕੁਰਕੀ ਹੋ ਗਈ ਤਾਂ ਮੇਰੇ ਬੱਚੇ ਸੜਕ 'ਤੇ ਹੈ ਜਿਹੜੇ ਉਹ ਆ ਜਾਣਗੇ। ਹੁਣ ਇਸ ਤੋਂ ਕੁਝ ਦਿਨ ਬਾਅਦ ਹੀ ਹੈ ਜਿਹੜਾ ਇਹਨੂੰ ਜੇਲ੍ਹ ਲੈ ਕੇ ਆਇਆ ਜਾਂਦਾ ਆ। ਤਾਂ ਜੇਲ੍ਹ ਆਉਣ ਤੋਂ ਸਿਰਫ 2-3 ਦਿਨ ਦਾ ਹੀ ਸਮਾਂ ਨਿਕਲਦਾ ਆ ਤੇ 18 ਜੁਲਾਈ 2019 ਦੇ ਵਿੱਚ ਹੈ ਜਿਹੜਾ ਇਹਦੀ ਉਹ ਮੌਤ ਹੋ ਜਾਂਦੀ ਹੈ। ਹੁਣ ਇੱਕ ਇਨਸਾਨ ਨੇ ਆਪਣੀ ਜ਼ਿੰਦਗੀ ਤਾਂ ਬਰਬਾਦ ਕੀਤੀ ਹੀ ਕੀਤੀ, ਦੂਜੇ ਪਾਸੇ ਉਸ ਕੁੜੀ ਦੀ ਜ਼ਿੰਦਗੀ ਨੂੰ ਵੀ ਬਰਬਾਦ ਕਰਕੇ ਰੱਖਤਾ ਜਿਹਦੀ ਵਿੱਚ ਕੋਈ ਗਲਤੀ ਨਹੀਂ ਸੀ, ਔਰ ਇੱਕ ਐਵੇਂ ਦੇ ਇਨਸਾਨ ਦੀ ਜਾਨ ਲੈ ਲਈ ਜਿਹਨੂੰ ਇਹਨਾਂ ਸਭ ਚੀਜ਼ਾਂ ਬਾਰੇ ਪਤਾ ਹੀ ਨਹੀਂ ਸੀ। ਹੁਣ ਇੱਥੇ ਗੱਲ ਆਉਂਦੀ ਹੈ ਕਿ ਇੱਕ ਇਨਸਾਨ ਇੰਨਾ ਸਮਝਦਾਰ ਹੋ ਕੇ, ਜਿਹਨੇ ਆਪਣੀ ਮਿਹਨਤ ਦੇ ਨਾਲ ਇੰਨੀ ਪ੍ਰਾਪਰਟੀ ਖੜ੍ਹੀ ਕਰ ਲਈ, ਕੋਈ ਇੱਕ ਆਮ ਜਿਹੇ ਘਰ ਚੋਂ ਉੱਠ ਕੇ ਉਹ ਕਰੋੜਪਤੀ ਬਣ ਗਿਆ ਤੇ ਉਹਦੀ ਇੱਕ ਨਿੱਕੀ ਜਿਹੀ ਗਲਤੀ ਨੇ ਸਭ ਕੁਝ ਬਰਬਾਦ ਕਰਕੇ ਰੱਖਤਾ। ਉਹਦਾ ਬਣਿਆ ਬਣਾਇਆ ਨਾਮ ਹੈ ਜਿਹੜਾ ਉਹ ਮਿੱਟੀ 'ਚ ਮਿਲ ਗਿਆ ਤੇ ਉਹਦੇ ਹੱਥ ਕੀ ਲੱਗਿਆ? ਕੁਝ ਵੀ ਨਹੀਂ। ਤਾਂ ਇਸ ਲਈ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਉਹਦੇ ਨਤੀਜੇ ਬਾਰੇ 100 ਵਾਰੀ ਸੋਚਣਾ ਚਾਹੀਦਾ ਹੈ ਕਿ ਇਹਦਾ ਕੱਲ੍ਹ ਨੂੰ ਜਾ ਕੇ ਅੰਜਾਮ ਕੀ ਹੋਏਗਾ। ਇਸ ਇਨਸਾਨ ਦੇ ਇੱਕ ਫੈਸਲੇ ਨੇ ਇਹਦੀ ਪੂਰੀ ਜ਼ਿੰਦਗੀ ਨੂੰ ਇਹ ਜਿਹੜਾ ਤਬਾਹ ਕਰਕੇ ਰੱਖਤਾ, ਜਿਹਦਾ ਇੰਨਾ ਨਾਮ ਸੀਗਾ ਦੇਸ਼ਾਂ 'ਚ, ਵਿਦੇਸ਼ਾਂ 'ਚ, ਜਿਹਨੂੰ ਇੰਨੇ ਲੋਕ ਜਾਣਦੇ ਸੀਗੇ, ਇੰਨੀ ਉਹਦੀ ਇੱਜ਼ਤ ਕਰਦੇ ਸੀਗੇ, ਉਹਦੇ ਇੱਕ ਗਲਤ ਫੈਸਲੇ ਨੇ ਉਹਦੇ ਨਾਂ ਨੂੰ ਮਿੱਟੀ 'ਚ ਮਿਲਾ ਕੇ ਰੱਖਤਾ। ਤੇ ਇਹ ਸੀਗੀ ਅੱਜ ਦੀ ਕਹਾਣੀ। ਤੁਹਾਨੂੰ ਕੀ ਲੱਗਦਾ ਹੈ ਕਿ ਜੋ ਪੀ ਰਾਜਗੋਪਾਲ ਨੇ ਕੀਤਾ ਉਹ ਠੀਕ ਕੀਤਾ, ਕਿ ਉਹਨੂੰ ਇਹ ਗਲਤ ਫੈਸਲਾ ਲੈਣਾ ਚਾਹੀਦਾ ਸੀਗਾ ਜਿਹਨੇ ਉਹਦੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਤਬਾਹ ਕਰਕੇ ਰੱਖਤਾ? ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਓ।
ਤੇ ਇਹ ਸੀਗੀ ਅੱਜ ਦੀ ਕਹਾਣੀ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।